ਨਾ ਥਾਣਾ ਤੋਂ ਐਸਟੀਐਫ ਵੱਲੋਂ ਦਿੱਤੀ ਗਈ ਜਾਣਕਾਰੀ ਕਿ ਇੱਕ ਬੰਦੇ ਕੋਲੋਂ 에어ਪੋਰਟ ਚੌਂਕ ਦੇ ਉੱਤੇ ਤਲਾਸ਼ੀ ਲੈਣ ਦੇ ਉੱਤੇ ਮਿਲੀ ਇੱਕ ਕੁੰਤਲ ਦੇ ਕਰੀਬ ਭੁੱਕੀ ਜਿਸ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਜਾਣਕਾਰੀ ਦਿੰਦੇ ਹੋਏ ਐਸਟੀਐਫ ਦੇ ਇੰਸਪੈਕਟਰ ਰਾਮਦਰਸ਼ਨ ਇਹ ਜਿਹੜਾ ਇੱਕ ਨਸ਼ਾ ਤਸਕਰ ਸੀਗਾ ਇਹਦੇ ਬਾਰੇ ਸਾਨੂੰ ਇਤਲਾਹ ਮਿਲੀ ਸੀਗੀ ਵੀ ਇਹ ਜਿਹੜਾ ਹੈਗਾ ਰਾਜਸਥਾਨ ਸਾਈਡ ਤੋਂ ਭੁੱਕੀ ਲਿਆ ਕੇ ਨਵੇਂ ਗਰਾਂ ਦੇ ਏਰੀਆ 'ਚ ਸਪਲਾਈ ਕਰਦਾ ਜਿਹਦਾ ਅਸੀਂ ਇਹਨੂੰ ਗਰਾਉਂਡਪ ਬਕਿਤਾ ਰੋ 에어ਪੋਰਟ ਚੌਂਕ ਦੇ ਕੋਲੋਂ ਤੇ ਜਦੋਂ ਅਸੀਂ ਗੱਡੀ ਦੀ ਸਰਚ ਕਰੀਏ ਤਾਂ ਇਹਦੇ ਕੋਲ ਇੱਕ ਕੁਇੰਟਲ ਜਿਹੜੀ ਭੁੱਖੀ ਚੂਰਾ ਪੋਸਟ ਬਰਾਉਂਡ ਹੋਇਆ ਜੋ ਇਹ ਦੱਸਣ ਦੇ ਮਤਾਬਕ ਇਹ ਰਾਜਸਥਾਨ ਮੰਗਲਵਾਰ ਤੋਂ ਲੱਗਿਆ ਆਇਆ ਸੀਗਾ ਤੇ ਇਹਨੇ ਨਵੇਂ ਗਰਾਉਂਦੇ ਏਰੀਆ ਵਿੱਚ ਨਵੇਂ ਗਰਾਉਂਦਾ ਜਿੰਨਾ ਵੀ ਏਰੀਆ ਹੈਗਾ ਲਾਗਪਾਸ ਦੇ ਪਿੰਡਾਂ ਸਾਰੇ ਸਪਲਾਈ ਸੇਦੀ ਹੈਗੀ ਉੱਥੇ ਕਮਿਸ਼ਨਰ ਦਿੱਸਤੇ 3 ਦਿਨ ਕਿ ਜਿਹਦਾ ਇਹ ਮੈਨੂੰ ਮਤਲਬ ਲੱਗ ਗਿਆ ਕਿ ਲੈ ਲਾ ਜੂਲੇ ਤੇ ਨਾ ਨਵਾਂ ਸਮਾਨ ਦੇ ਨਾਲ ਇਹ ਰਿਸਰਵ ਕਰ ਜਿਹੜਾ ਕੰਟੇਨਰ ਦੇ ਵਿੱਚ ਹੈਗੇ ਆ ਉਹਦੇ ਵਿੱਚ ਨਾ ਕਾਗਜ਼ ਦੀਆਂ ਰੀਲਾਂ ਨੇ ਜਿਹੜਾ ਪੇਪਰ ਛਪਦਾ ਨਾ ਆਪਣਾ ਉਹਦੀਆਂ ਰੀਲਾਂ ਨੇ ਜਿਹੜੀਆਂ ਪੇਪਰ ਛਪਣ ਵਾਲੀਆਂ ਉਹ ਲੋਡ ਕਰਕੇ ਲਿਆ ਕੋਰਟ ਵਿੱਚ ਪੇਸ਼ ਕਰਤਾ ਮੈਂ ਹਾਂ ਜੀ ਕੱਲ ਕੋਰਟ ਵਿੱਚ ਪੇਸ਼ ਕੀਤਾ ਸੀਗਾ ਇਹਦਾ 5 ਦਿਨ ਦਾ ਪੁਲਿਸ ਰਿਮਾਂਡ ਹੈ ਜਿੱਦਾਂ ਪਹਿਲਾਂ ਵੀ ਲੈ ਕੇ ਆਉਂਦਾ ਰਹੇ ਹਾਂ ਜਾਂ ਹੁਣ ਇਹ ਨੇ ਪਹਿਲੀ ਵਾਰ ਲੈ ਕੇ ਆਇਆ ਇਹ ਇਹ ਪੁੱਛਕਿਛ ਤੋਂ ਜਿਹੜੀ ਪਲੇਰਮੈਂਟ ਨਹੀਂ ਪੁੱਛਕਿਛ ਤੋਂ ਇਹਦੇ ਸਾਹਮਣੇ ਆਇਆ ਵੀ ਇਹ ਪਹਿਲਾਂ ਲਾ ਚੁੱਕਿਆ ਹੈ ਕਈ ਚੱਕਰ ਲਾ ਚੁੱਕਿਆ ਹੈ ਇਹ ਜਿੰਦ ਅਸਲ ਪਹਿਲਾਂ ਇਹ ਨਾਲਾਗੜ੍ਹ ਤੇ ਜਿਹੜਾ ਪੰਜੌਰ ਤੋਂ ਉੱਪਰਲਾ ਏਰੀਆ ਉਧਰ ਸਪਲਾਈ ਕਰਦਾ ਸੀ ਫਿਰ ਇਹਨੇ ਆਪਣੇ ਪਿੰਡਾਂ 'ਚ ਜਿਹੜੇ ਜਿਹੜੇ ਬੰਦੇ ਖਾਂਦੇ ਪੀਂਦੇ ਨੇ ਸਾਰਿਆਂ ਨਾਲ ਤਾਇਿਆਪਾ ਕਰਕੇ ਇੱਥੇ ਵੀ ਸਪਲਾਈ ਦੇਣੀ ਸ਼ੁਰੂ ਕਰਤੀ ਸਰ ਜੀ ਪਹਿਲਾ ਪਰਚਾ ਨਹੀਂ ਕੋਈ ਵਿਸ਼ੇ ਫਿਲਹਾਲ ਜੇ ਕੋਈ ਪਹਿਲਾ ਪਰਚਾ ਨਹੀਂ ਹੈ ਪਤਾ ਲੱਗ ਗਿਆ ਸਾਨੂੰ ਵੀ ਕੰਮ ਕਰ ਕੀ ਕਰਦਾ ਜੀ ਇਹੀ ਬਾਰੇ ਕਹਿੰਦੇ ਕੁਝ ਕੰਮ ਇਹਦਾ ਕੋਈ ਨਹੀਂ ਸਿਰਫ ਇਹ ਟਰਾਂਸਪੋਰਟ ਦਾ ਹੀ ਕੰਮ ਕਰਦਾ ਸੀਗਾ ਪਹਿਲਾਂ ਨਾਲਾਗੜ ਯੂਨੀਅਨ ਚ ਇਹਨੇ ਗੱਡੀ ਸਿੱਗੀ ਪਾਈ ਹੋਈ ਉੱਥੇ ਟਰੱਕ ਚਲਾਉਂਦਾ ਸੀਗਾ ਹੁਣ ਆ ਇਹਨੇ ਯੂਨੀਅਨ ਚ ਕਿਤੇ ਹੈ ਨਹੀਂ ਗੱਡੀ ਇਹਦੀ ਇਹ ਆਪਣੇ ਪਿੰਡੇ ਲਿਆਂਦਾ ਗੱਡੀ ਉੱਥੇ ਖੜੀ ਕਰਦਾ ਉੱਥੇ ਲੈ ਜਾਂਦਾ ਹੈ